ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ Dr.Gursher, Dr.Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫੇਰ ਆਪਾਂ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਆਪਾਂ ਲੈ ਕੇ ਆਏ ਹਾਂ ਸੀਨੀਅਰ ਸਿਟੀਜ਼ਨਸ ਲਈ, ਯਾਨੀ ਕਿ ਆਪਣੇ ਬਜ਼ੁਰਗਾਂ ਲਈ। ਅਗਰ ਤੁਹਾਡੀ ਉਮਰ 60 ਸਾਲ ਹੈ, ਅਗਰ ਤੁਹਾਡੀ ਉਮਰ 70 ਸਾਲ ਹੈ, ਅਗਰ ਤੁਹਾਡੀ ਉਮਰ 80 ਸਾਲ ਹੈ, ਅਗਰ ਤੁਹਾਡੀ ਉਮਰ 90 ਸਾਲ ਹੈ, ਅਗਰ ਤੁਹਾਡੀ ਉਮਰ 100 ਸਾਲ ਹੋ ਚੁੱਕੀ ਹੈ, ਤਾਂ ਤੁਸੀਂ ਕਿਹੜੀਆਂ ਕਸਰਤਾਂ ਕਰ ਸਕਦੇ ਹੋ ਔਰ ਕਿਹੜੀਆਂ ਕਸਰਤਾਂ ਆਪਣੇ ਮੰਮੀ ਡੈਡੀ ਨੂੰ, ਆਪਣੇ ਦਾਦਾ ਦਾਦੀ ਨੂੰ, ਆਪਣੇ ਨਾਨਾ ਨਾਨੀ ਨੂੰ, ਆਪਣੇ ਸੱਸ ਸਹੁਰੇ ਨੂੰ ਤੁਸੀਂ ਕਰਵਾ ਸਕਦੇ ਹੋ। ਬੜੀਆਂ ਆਸਾਨ ਕਸਰਤਾਂ ਨੇ। ਹੁੰਦਾ ਕੀ ਹੈ, ਬਜ਼ੁਰਗਾਂ ਦਾ ਮਨੋਬਲ ਵੀ ਟੁੱਟ ਜਾਂਦਾ ਹੈ। ਉਹਨਾਂ ਨੂੰ ਲੱਗਦਾ ਹੈ ਵੀ ਸਾਡੀ ਉਮਰ ਹੁਣ ਠੀਕ ਹੈ, ਬੱਚੇ ਪੜ੍ਹਾ ਲਏ, ਬੱਚੇ ਵਿਆਹ ਲਏ, ਸਭ ਕੁਝ ਸੈੱਟ ਹੈ, ਪੋਤੇ ਵਾਲੇ ਹੋ ਗਏ, ਦੋਹਤੇ ਵਾਲੇ ਹੋ ਗਏ, ਦੋਹਤੀਆਂ ਵਾਲੇ ਹੋ ਗਏ, ਪੋਤੀਆਂ ਵਾਲੇ ਹੋ ਗਏ। ਪਰ ਨਹੀਂ, ਵਾਹਿਗੁਰੂ ਨੇ ਜਿੰਨੀ ਉਮਰ ਲਿਖੀ ਹੈ ਪਤਾ ਨਹੀਂ ਹੁੰਦਾ। ਸੋ ਆਪਾਂ ਨੂੰ ਤੰਦਰੁਸਤ ਰਹਿਣਾ ਚਾਹੀਦਾ, ਫਿੱਟ ਰਹਿਣਾ ਚਾਹੀਦਾ। ਸਭ ਤੋਂ ਪਹਿਲਾਂ ਤਾਂ ਸੈਰ ਕਰਨੀ ਹੀ ਬਹੁਤ ਜ਼ਰੂਰੀ ਹੈ। ਜਿੰਨੀ ਵੀ ਸੈਰ ਹੁੰਦੀ ਆ ਤੁਸੀਂ ਸੈਰ ਜ਼ਰੂਰ ਕਰੋ। ਹੁਣ ਗੱਲ ਕਰਾਂਗੇ ਆਪਾਂ ਆਸਾਨ ਕਸਰਤਾਂ ਦੀ। ਗਰਦਨ ਦੀ ਕਸਰਤ, ਮੋਢਿਆਂ ਦੀ ਕਸਰਤ, ਲੱਕ ਦੀ ਕਸਰਤ, ਗੋਡਿਆਂ ਦੀ ਕਸਰਤ, ਪੈਰਾਂ ਦੀ ਕਸਰਤ। ਅਗਰ ਤੁਸੀਂ ਇਹ ਸਾਰੀਆਂ ਕਸਰਤਾਂ ਰੋਜ਼ਾਨਾ ਆਪਣੇ ਬਜ਼ੁਰਗਾਂ ਨੂੰ ਕਰਾਉਂਗੇ ਜਾਂ ਬਜ਼ੁਰਗ ਆਪ ਇਹ ਵੀਡੀਓ ਦੇਖ ਕੇ ਕਰਨਗੇ, ਤਾਂ ਤੁਸੀਂ ਬਹੁਤ ਜ਼ਿਆਦਾ ਤੰਦਰੁਸਤ ਰਹਿ ਸਕਦੇ ਹੋ ਔਰ ਤੁਹਾਨੂੰ ਇਦਾਂ ਲੱਗੇਗਾ ਵੀ ਹਾਂ, ਅੱਜ ਕੁਛ ਸਾਨੂੰ ਸਰੀਰ ਨੂੰ ਨਵਾਂ ਮਿਲ ਗਿਆ। ਕਿਉਂਕਿ ਕਸਰਤਾਂ ਇੱਕ ਇਹੋ ਜਿਹੀ ਦਵਾਈ ਨੇ ਜਿਹੜੀ ਤੁਹਾਨੂੰ ਬਹੁਤੀਆਂ ਦਵਾਈਆਂ ਤੋਂ ਬਚਾ ਸਕਦੀਆਂ ਨੇ। ਸੋ ਇਹ ਗੱਲ ਦਾ ਗੌਰ ਤੁਸੀਂ ਜ਼ਰੂਰ ਕਰਿਓ। ਬਹੁਤ ਆਸਾਨ ਕਸਰਤਾਂ ਨੇ, ਹੁਣੀ ਆਪਾਂ ਸ਼ੁਰੂ ਕਰ ਦੇਣੀਆਂ ਨੇ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ ਹੋ ਤਾਂ ਮੇਰਾ ਨਾਮ ਹੈ ਜੀ Dr.Gursher Singh Saran. ਪਿਛਲੇ 10 ਸਾਲ ਤੋਂ ਅਸੀਂ ਮੁੱਲਾਪੁਰ ਦਾਖਾ, ਜ਼ਿਲ੍ਹਾ ਲੁਧਿਆਣਾ, ਪੰਜਾਬ ਦੇ ਵਿੱਚ ਆਪਣਾ ਕਲੀਨਿਕ ਰਨ ਕਰਦੇ ਹਾਂ ਜੀ। ਸਾਡੀਆਂ ਇੰਸਟਾਗ੍ਰਾਮ ਤੇ ਦੋ ਆਈਡੀਆਂ ਨੇ। ਪਹਿਲੀ ਆਈਡੀ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਜੀ, ਦੂਸਰੀ ਆਈਡੀ ਹੈ ਡਾਕਟਰ ਗੁਰਸ਼ੇਰ ਸਿੰਘ। ਸਾਨੂੰ ਉੱਥੇ ਤੁਸੀਂ ਜ਼ਰੂਰ ਫੋਲੋ ਕਰੋ। ਉੱਥੇ ਅਸੀਂ ਰੋਜ਼ਾਨਾ ਇੱਕ ਨਾ ਇੱਕ ਸ਼ਾਰਟ ਵੀਡੀਓ ਅਪਲੋਡ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਔਰ ਫੇਸਬੁੱਕ ਤੇ ਵੀ ਸਾਡਾ ਪੇਜ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ ਦੇ ਨਾਮ ਤੇ। ਉੱਥੇ ਵੀ ਤੁਸੀਂ ਸਾਡੇ ਨਾਲ ਜੁੜੋ, ਕਿਉਂਕਿ ਉੱਥੇ ਅਸੀਂ ਹਫ਼ਤੇ ਦੇ ਵਿੱਚ 2 ਦਿਨ ਲਾਈਵ ਹੁੰਨੇ ਹਾਂ, ਜਿੱਥੇ ਅਸੀਂ ਤੁਹਾਨੂੰ ਤੁਹਾਡੇ ਪੁੱਛੇ ਗਏ ਸਵਾਲਾਂ ਦੇ ਜਵਾਬ ਦੇਣ ਦੀ ਕੋਸ਼ਿਸ਼ ਕਰਦੇ ਹਾਂ। ਔਰ ਅਗਰ ਤੁਸੀਂ ਸਾਡੇ YouTube channel ਯਾਨੀ ਕਿ Dr.Gursher Vlogs ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਇਸ ਨੂੰ ਵੀ ਸਬਸਕ੍ਰਾਈਬ ਕਰੋ। ਔਰ ਅਸੀਂ Snapchat ਤੇ ਵੀ ਅੱਜਕੱਲ ਸਟਾਰਟ ਕੀਤਾ ਹੈ ਪੇਜ, ਉਸ ਦਾ ਨਾਮ ਹੈ Dr.Gursher Singh Saran. ਉੱਥੇ ਵੀ ਸਾਡੇ ਨਾਲ ਤੁਸੀਂ ਜ਼ਰੂਰ ਜੁੜੋ। ਸੋ ਆਓ ਸ਼ੁਰੂ ਕਰਦੇ ਹਾਂ ਅੱਜ ਦੀਆਂ ਆਸਾਨ ਕਸਰਤਾਂ। ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ 10 ਤੋਂ 12 ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। 10 ਤੋਂ 15 ਮਿੰਟ ਲਈ। ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਓਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ 5 ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ 100% ਹੈ। ਇਸ ਨੂੰ ਆਰਡਰ ਕਰਨ ਲਈ 8909000064 ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਸਭ ਤੋਂ ਪਹਿਲਾਂ ਆਪਾਂ ਸ਼ੁਰੂ ਕਰਾਂਗੇ ਹੱਥਾਂ ਦੀਆਂ ਕਸਰਤਾਂ। ਤੁਸੀਂ ਸਵੇਰੇ ਉੱਠੋ, ਜਿੰਨਾ ਕੁ ਤੁਹਾਡੇ ਤੋਂ ਸੈਰ ਹੁੰਦੀ ਆ ਤੁਸੀਂ ਸੈਰ ਕਰੋ।
ਆਪਦਾ ਨਾਸ਼ਤਾ ਪਾਣੀ ਕਰੋ, ਉਸ ਤੋਂ ਬਾਅਦ 10 ਕੁ ਵਜੇ ਤੁਸੀਂ ਇਹ ਕਸਰਤਾਂ ਕਰਨੀਆਂ ਸ਼ੁਰੂ ਕਰਨੀਆਂ ਨੇ। ਪਹਿਲੀ ਕਸਰਤ ਹੈਗੀ ਹੱਥਾਂ ਦੀ। ਤੁਸੀਂ ਹੱਥਾਂ ਨੂੰ ਬੈਠੇ ਬੈਠੇ ਇੱਦਾਂ ਘੁਮਾਉਣਾ, ਦੋਨਾਂ ਨੂੰ ਆਪੋਜ਼ਿਟ ਦਿਸ਼ਾ ਦੇ ਵਿੱਚ, ਫਿਰ ਅੰਦਰ ਨੂੰ। ਪਹਿਲਾਂ ਆਪਾਂ ਇਸ ਨੂੰ ਬਾਹਰ ਨੂੰ ਘੁਮਾਇਆ, 10 ਤੋਂ 15 ਵਾਰ ਕਰਾਂਗੇ ਔਰ ਇਸ ਦੇ ਤੁਸੀਂ 2 ਤੋਂ 3 ਸੈੱਟ ਲਾਉਂਗੇ, ਫਿਰ ਤੁਸੀਂ ਇਸ ਨੂੰ ਅੰਦਰ ਨੂੰ ਕਰੋਗੇ, ਫਿਰ ਇਸ ਦੇ ਤੁਸੀਂ 2 ਤੋਂ 3 ਸੈੱਟ ਲਾਉਂਗੇ। ਔਰ ਹੱਥਾਂ ਦੀ ਸਭ ਤੋਂ ਵਧੀਆ ਕਸਰਤ ਕੀ ਹੈ? ਤੁਸੀਂ ਇੱਕ ਪੇਜ ਔਰ ਪੈਨ ਜਾਂ ਇੱਕ ਡਾਇਰੀ ਲਾ ਲਓ, ਉਹ 'ਤੇ ਤੁਸੀਂ ਆਪਣਾ ਨਾਮ ਹੀ ਲਿਖਣਾ ਸ਼ੁਰੂ ਕਰ ਦਿਓ। ਮੰਨ ਲਓ ਮੇਰਾ ਨਾਮ ਹੈਗਾ ਮਨਜੀਤ ਸਿੰਘ, ਫਿਰ ਆਪਾਂ ਮਨਜੀਤ ਸਿੰਘ ਹੀ ਲਿਖੀ ਜਾਣਾ ਇੱਦਾਂ ਕਰਕੇ, ਸਿੰਘ, ਇੱਦਾਂ ਮਨਜੀਤ ਸਿੰਘ। ਔਰ ਜਾਂ ਫਿਰ ਤੁਸੀਂ ਲਿਖ ਸਕਦੇ ਹੋ ਕੋਈ ਵੀ ਨਾਮ ਲਿਖ ਸਕਦੇ ਹੋ, ਵਾਹਿਗੁਰੂ ਦਾ ਨਾਮ ਲਿਖ ਸਕਦੇ ਹੋ, ਵਾਹਿਗੁਰੂ ਜੀ, ਹੈ ਨਾ, ਤੁਸੀਂ ਲਿਖ ਸਕਦੇ ਹੋ ਓਮ ਨਮः ਸ਼ਿਵਾਏ, ਹੈ ਨਾ, ਇੱਦਾਂ ਤੁਸੀਂ ਕੁਛ ਵੀ, ਤੁਸੀਂ ਜੋ ਤੁਹਾਡਾ ਦਿਲ ਕਰਦਾ, ਹੈ ਨਾ, ਜੈ ਸ਼੍ਰੀ ਰਾਮ, ਜੈ ਸ਼੍ਰੀ ਸ਼ਾਮ, ਜੋ ਤੁਹਾਡਾ ਦਿਲ ਕਰਦਾ, ਜਿਹੜੇ ਧਰਮ ਨੂੰ ਤੁਸੀਂ ਬਿਲੋਂਗ ਕਰਦੇ ਹੋ ਜੀ, ਆਪਾਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ। ਜੋ ਵੀ ਤੁਸੀਂ ਲਿਖਣਾ ਚਾਹੋ ਤੁਸੀਂ ਲਿਖ ਸਕਦੇ ਹੋ, ਆਪਣਾ ਨਾਮ, ਆਪਣੇ ਬੱਚਿਆਂ ਦਾ ਨਾਮ। ਇੱਦਾਂ ਤੁਸੀਂ ਰੋਜ਼ ਇੱਕ ਪੇਜ ਫਿਲ ਕਰਨਾ ਹੈ, ਉਸ ਨਾਲ ਤੁਹਾਡਾ ਜਿਹੜਾ ਹੱਥ ਹੈ ਉਸ ਨੂੰ ਤਕੜਾ ਰੱਖੇਗਾ ਔਰ ਤੁਹਾਡੇ ਹੱਥ ਦੀਆਂ ਮਾਸਪੇਸ਼ੀਆਂ ਵੀ ਤਕੜੇ ਰਹਿਣਗੀਆਂ। ਇਹ ਹੋ ਗਈ ਤੁਹਾਡੀ ਦੂਜੀ ਕਸਰਤ ਹੱਥਾਂ ਦੀ। ਔਰ ਹੁਣ ਆਪਾਂ ਗੱਲ ਕਰਨ ਲੱਗੇ ਹਾਂ ਗਰਦਨ ਦੀ। ਗਰਦਨ ਦੀ ਤੁਸੀਂ ਸਿੱਧੇ ਬੈਠ ਜਾਣਾ, ਸੱਜਾ ਹੱਥ ਪਿੱਛੇ ਲੈ ਜਾਣਾ, ਖੱਬੇ ਹੱਥ ਨਾਲ ਤੁਸੀਂ ਗਰਦਨ ਨੂੰ ਇੱਦਾਂ ਖਿੱਚਾਂਗੇ ਹਲਕਾ ਜਿਹਾ, 5 ਗਿਣਨੇ ਆ ਬਸ, 1 2 3 4 5, then relax. ਫਿਰ ਖੱਬਾ ਹੱਥ ਪਿੱਛੇ ਲੈ ਜਾਣਾ, ਸੱਜੇ ਹੱਥ ਨਾਲ ਖਿੱਚਾਂਗੇ, ਇੱਥੇ ਆਪਾਂ 5 ਗਿਣਾਂਗੇ, 1 2 3 4 5, then relax. ਫਿਰ ਆਪਣਾ ਸੱਜਾ ਹੱਥ ਪਿੱਛੇ, ਖੱਬੇ ਹੱਥ ਨਾਲ ਖਿੱਚਾਂਗੇ, 1 2 3 4 5, ਬਸ ਇੱਦਾਂ ਤੁਸੀਂ 5 ਵਾਰੀ ਇੱਧਰ, 5 ਵਾਰੀ ਇੱਧਰ। ਇਹ ਹੋ ਗਈ ਤੁਹਾਡੀ ਗਰਦਨ ਦੀ ਕਸਰਤ। ਹੁਣ ਆਪਾਂ ਗੱਲ ਕਰਨ ਲੱਗੇ ਹਾਂ ਗਰਦਨ ਦੀ ਕਸਰਤ ਪੈ ਕੇ ਕਿਹੜੀ ਕਰਨੀ। ਗਰਦਨ ਦੀ ਕਸਰਤ ਲਈ ਇੱਕ ਸਿਰਹਾਣਾ ਚਾਹੀਦਾ ਹੋਏਗਾ। ਸਿਰਹਾਣੇ 'ਤੇ ਆਪਾਂ ਇੱਦਾਂ ਸਿੱਧੇ ਪੈ ਜਾਣਾ ਔਰ ਆਪਾਂ ਗਰਦਨ ਨੂੰ ਥੱਲੇ ਨੂੰ ਧੱਕਣਾ ਵਾ। ਆਪਾਂ ਜਿਵੇਂ ਕਿ ਗਰਦਨ ਨੂੰ ਥੱਲੇ ਨੂੰ ਧੱਕਾਂਗੇ, ਜ਼ੋਰ ਦੀ ਸਿਰਹਾਣੇ ਨੂੰ ਦੱਬਾਂਗੇ ਔਰ ਇੱਥੇ ਆਪਾਂ 5 ਗਿਣਾਂਗੇ, 1 2 3 4 5, then ਢਿੱਲਾ ਛੱਡ ਦੇਣਾ। ਫਿਰ ਦੱਬਾਂਗੇ, 1 2 3 4 5, ਫਿਰ ਛੱਡ ਦੇਣਾ। ਇਸ ਨੂੰ ਵੀ ਤੁਸੀਂ ਘੱਟੋ ਘੱਟ ਵੀ ਇਹ ਕਹਿ ਲਓ ਵੀ 5 ਤੋਂ 7 ਸੈੱਟ ਲਾਉਣੇ ਲਾਉਣੇ ਆ। ਇਹ ਹੋ ਗਈਆਂ ਤੁਹਾਡੀਆਂ ਗਰਦਨ ਦੀਆਂ ਕਸਰਤਾਂ ਤੇ ਹੱਥਾਂ ਦੀਆਂ ਕਸਰਤਾਂ। ਹੁਣ ਆਪਾਂ ਗੱਲ ਕਰਨ ਲੱਗੇ ਹਾਂ ਆਪਣੇ ਮੋਢਿਆਂ ਦੀਆਂ ਕਸਰਤਾਂ ਦੀ। ਮੋਢਿਆਂ ਦੀ ਕਸਰਤਾਂ ਕੀ ਕਰਾਂਗੇ? ਆਪਾਂ ਫਿਰ ਬੈਠ ਜਾਵਾਂਗੇ ਉੱਠ ਕੇ ਔਰ ਆਪਾਂ ਮੋਢਿਆਂ ਨੂੰ ਦੋਨੋਂ ਮੋਢੇ ਉੱਪਰ ਸ਼ੋਲਡਰ ਸ਼ਰਗਸ ਕਰਾਂਗੇ ਇੱਦਾਂ, 1, ਫਿਰ 2, ਫਿਰ 3, ਫਿਰ 4, ਫਿਰ 5, then relax. ਬਸ ਪੰਜ ਪੰਜ ਵਾਰੀ ਕਰਨੀ ਆ, ਜ਼ਿਆਦਾ ਨਹੀਂ ਕਰਨੀਆਂ। ਅਗਰ ਜ਼ਿਆਦਾ ਕਰਾਂਗੇ ਤਾਂ ਬਜ਼ੁਰਗ ਛੇਤੀ ਗੁੱਸੇ ਹੋ ਜਾਂਦੇ ਨੇ। ਸੋ ਇਸ ਤੋਂ ਬਾਅਦ ਨਹੀਂ ਕਰਨਾ ਆਪਾਂ, ਬਸ 5 ਵਾਰੀ ਕਰਕੇ ਆਰਾਮ। ਇਸ ਦੇ ਤੁਸੀਂ 10 ਸੈੱਟ ਲਾ ਲਓ। ਇਹ ਹੋ ਗਈ ਤੁਹਾਡੀ ਮੋਢੇ ਦੀ ਕਸਰਤ, ਬਸ ਇੱਕ ਹੀ ਕਸਰਤ ਹੈ ਮੋਢੇ ਦੀ। ਹੁਣ ਆਪਾਂ ਕਰਦੇ ਹਾਂ ਤੁਸੀਂ ਆਪਦੇ ਲੱਕ ਨੂੰ ਕਿਵੇਂ ਤਕੜਾ ਕਰਨਾ ਹੈ। ਲੱਕ ਲਈ ਬੜੀ ਆਸਾਨ ਕਸਰਤ ਹੈ। ਤੁਸੀਂ ਬਿਲਕੁਲ ਸਿੱਧੇ ਪੈ ਜਾਣਾ ਇੱਦਾਂ ਕਰਕੇ ਔਰ ਫਿਰ ਤੁਸੀਂ ਕੱਲਾ ਕੱਲਾ ਗੋਡਾ ਛਾਤੀ ਦੇ ਨਾਲ ਲਾਉਣ ਦੀ ਕੋਸ਼ਿਸ਼ ਕਰਨੀ। ਅੱਗਿਓਂ ਨਹੀਂ ਫੜਨਾ ਗੋਡਾ, ਤੁਸੀਂ ਪਿੱਛੋਂ ਫੜਨਾ ਔਰ ਇੱਦਾਂ ਛਾਤੀ ਦੇ ਨਾਲ ਨੀ ਟੂ ਚੈਸਟ। ਇੱਥੇ ਆਪਾਂ 5 ਗਿਣਨੇ, 1 2 3 4 5, then ਢਿੱਲਾ ਛੱਡ ਦੇਣਾ।
ਫਿਰ ਆਵਾਂਗੇ 1 2 3 4 5, then ਆਪਾਂ ਫੇਰ ਛੱਡ ਦੇਣਾ। ਇਹ ਤੁਸੀਂ ਦੋਨੋਂ ਸਾਈਡ 10-10 ਵਾਰੀ ਕਰਨਾ। ਹੁਣ ਜਿਹੜੀ ਉਦੋਂ ਅਗਲੀ ਕਸਰਤ ਹੈ, ਉਹ ਹੈਗੀ ਤੁਸੀਂ ਦੋਨੋਂ ਗੋਡੇ ਮੋੜ ਲੈਣੇ ਆ ਔਰ ਟਰੰਕ ਰੋਟੇਸ਼ਨ ਕਰਨ ਦੀ ਕੋਸ਼ਿਸ਼ ਕਰਨੀ। ਗੋਡੇ ਇੱਕ ਪਾਸੇ ਲੈ ਗਏ ਔਰ ਫਿਰ ਗੋਡੇ ਦੂਜੇ ਪਾਸੇ ਲੈ ਗਏ। ਗਰਦਨ ਆਪੋਜ਼ਿਟ ਸਾਈਡ ਚਲੀ ਜਾਏਗੀ। ਮੰਨ ਲਓ ਗੋਡੇ ਇੱਧਰ ਮੋੜਿਆ ਤਾਂ ਗਰਦਨ ਇੱਧਰ, ਔਰ ਅਗਰ ਗੋਡੇ ਇੱਧਰ ਕਰ ਰਹੇ ਹੋ ਤਾਂ ਗਰਦਨ ਇੱਧਰ। ਇਹ ਵੀ ਤੁਸੀਂ 10-10 ਵਾਰੀ ਲਾਉਣ ਦੀ ਕੋਸ਼ਿਸ਼ ਕਰਨੀ। ਇਹ ਹੋ ਗਈ ਤੁਹਾਡੀ ਟਰੰਕ ਰੋਟੇਸ਼ਨ, ਲੱਕ ਦੀ ਕਸਰਤ। ਹੁਣ ਉਦੋਂ ਅਗਲੀ ਕਸਰਤ ਕਿਹੜੀ ਆ? ਤੀਜੀ ਲੱਕ ਦੀ। ਤੁਸੀਂ ਦੋਨੋਂ ਆਪਣੇ ਜਿਹੜੇ ਗੋਡੇ ਮੋੜ ਲੈਣੇ ਆ ਔਰ ਲੱਕ ਨੂੰ ਉੱਪਰ ਚੱਕ ਦੇਣਾ ਹਵਾ 'ਚ। ਇੱਥੇ ਆਪਾਂ 5 second hold, 1 2 3 4 5, then relax. ਫਿਰ ਚੱਕ ਦੇਣਾ, 1 2 3 4 5, then relax. Bridging ਹੋ ਗਈ। ਇਹ ਵੀ ਤੁਸੀਂ 5 ਵਾਰੀ ਕਰਨੀ। ਹੁਣ ਜਿਹੜੀ ਉਦੋਂ ਅਗਲੀ ਕਸਰਤ ਕਰਨੀਆਂ ਨੇ, ਉਹ ਆਪਾਂ ਕਰਨੀਆਂ ਗੋਡਿਆਂ ਦੀਆਂ ਕਸਰਤਾਂ। ਗੋਡਾ ਸਭ ਤੋਂ ਕੀਮਤੀ ਆਪਣਾ ਹੈਗਾ, ਬੇਸ ਹੈ ਕਹਿ ਲਓ ਜਾਂ ਆਪਣਾ ਜੁਆਇੰਟ ਹੈ। ਹੁਣ ਆਪਾਂ ਗੋਡੇ ਤੇ ਗਿੱਟੇ ਦੀ ਇਕੱਠੀ ਤੁਹਾਨੂੰ ਕਸਰਤ ਕਰਕੇ ਦਿਖਾਵਾਂਗੇ। ਤੋਂ ਪਹਿਲਾਂ ਆਪਾਂ ਫਿਰ ਸਿੱਧੇ ਪੈ ਜਾਣਾ ਔਰ ਸਿੱਧੇ ਪੈ ਕੇ ਆਪਾਂ ਕਰਾਂਗੇ ਨੰਬਰ 1 ਐਕਸਰਸਾਈਜ਼ ਕਰਾਂਗੇ ਆਪਾਂ ਐਂਕਲ ਟੋ ਪੰਪਸ, ਗਿੱਟੇ ਅੰਦਰ ਗਿੱਟੇ ਬਾਹਰ। ਇਹ ਆਪਾਂ 5 ਵਾਰੀ ਕਰਨਾ। 1, ਫਿਰ 2, ਫਿਰ 3, ਫਿਰ 4, ਫਿਰ 5, ਫਿਰ 6, ਫਿਰ 7, ਫਿਰ 8, ਫਿਰ 9, ਫਿਰ 10, then relax. ਇਸ ਦੇ ਵੀ ਤੁਸੀਂ 5 ਸੈੱਟ ਲਾਉਣ ਦੀ ਕੋਸ਼ਿਸ਼ ਕਰਨੀ। ਇਹ ਹੋ ਗਈ ਤੁਹਾਡੀ ਐਂਕਲ ਟੋ ਪੰਪਸ, ਗਿੱਟੇ ਤੇ ਗੋਡੇ ਦੀ ਕਸਰਤ। ਹੁਣ ਜਿਹੜੀ ਉਦੋਂ ਆ, ਤੁਸੀਂ ਇੱਕ ਰੋਲ ਤੌਲੀਏ ਦਾ ਬਣਾ ਕੇ ਆਪਣੇ ਗੋਡੇ ਦੇ ਥੱਲੇ ਰੱਖ ਦੇਣਾ ਇਦਾਂ ਕਰਕੇ, ਔਰ ਤੁਸੀਂ ਇਸ ਨੂੰ ਜ਼ੋਰ ਦੀ ਦੱਬਣਾ ਥੱਲੇ ਨੂੰ, 5 ਗਿਣਨੇ ਬਸ, 1 2 3 4 5, then ਛੱਡ ਦੇਣਾ। ਫਿਰ ਦੱਬਣਾ 1 2 3 4 5। ਇਸ ਦੇ ਵੀ ਤੁਸੀਂ 5 ਸੈੱਟ ਲਾਉਣੇ। ਇਹ ਹੋ ਗਈ ਤੁਹਾਡੀ ਗੋਡੇ ਦੀ ਕਸਰਤ। ਹੁਣ ਉਦੋਂ ਅਗਲੀ ਕਸਰਤ ਕੀ ਆ? ਤੁਸੀਂ ਇਹੀ ਰੋਲ ਨੂੰ ਆਪਣੇ ਗਿੱਟੇ ਦੇ ਥੱਲੇ ਰੱਖ ਦੇਣਾ। ਹੁਣ ਇੱਥੇ ਤੁਸੀਂ ਫੇਰ ਦੱਬ ਦੇਣਾ, ਇੱਥੇ ਆਪਾਂ ਹੋਲਡ ਕਰਨਾ 5 ਸੈਕਿੰਡ, 1 2 3 4 5, ਫੇਰ ਛੱਡ ਦੇਣਾ। ਫੇਰ ਦੱਬਣਾ 1 2 3 4 5। ਇਹ ਵੀ ਤੁਸੀਂ 5 ਵਾਰੀ ਕਰਨਾ, ਇੱਧਰ 5 ਵਾਰੀ, ਇੱਧਰ 5 ਵਾਰੀ ਇੱਧਰ, ਯਾਨੀ ਕਿ ਇਸ ਸਾਈਡ ਵੀ ਕਰਨਾ। ਸਾਰੀਆਂ ਕਸਰਤਾਂ ਨਾ ਜਦੋਂ ਤੁਸੀਂ ਮਹੀਨਾ ਕੁ ਹੋ ਗਿਆ ਤੁਸੀਂ 5-5 ਵਾਰੀ ਕਰਨ ਲੱਗ ਗਏ, ਫਿਰ ਹੌਲੀ ਹੌਲੀ ਵਧਾ ਕੇ ਤੁਸੀਂ ਇਹ ਕਸਰਤ 10 ਵਾਰੀ ਕਰਦੇ ਹੋ ਤਾਂ ਕਿ ਤੁਹਾਡੇ 'ਚ ਹੋਰ ਜਾਨ ਪੈਣੀ ਸ਼ੁਰੂ ਹੋ ਜਾਵੇ। ਹੁਣ ਜਿਹੜੀ ਉਦੋਂ ਅਗਲੀ ਕਸਰਤ ਹੈ, ਉਹ ਹੈਗੀ ਆ ਤੁਹਾਡੀ ਸਿੱਧੇ ਪੈ ਜਾਣਾ ਔਰ ਇੱਕ ਗੋਡਾ ਮੋੜ ਲੈਣਾ, ਪੈਰ ਅੰਦਰ ਮੋੜ ਕੇ ਲੱਤ ਉੱਪਰ ਚੱਕ ਦੇਣੀ ਥੋੜ੍ਹੀ ਜਿਹੀ ਬਸ, 1 2 3 4 5, ਬਸ। ਪੈਰ ਅੰਦਰ ਮੋੜ ਕੇ ਫੇਰ ਚੱਕ ਦੇਣਾ, 1 2 3 4 5, ਬਸ। ਇਹ ਵੀ ਤੁਸੀਂ 5 ਵਾਰੀ ਇੱਧਰ ਔਰ 5 ਵਾਰੀ ਹੀ ਇੱਧਰ ਕਰਨੀ ਹੈ ਔਰ ਇਹ ਹੋ ਗਈ ਤੁਹਾਡੀ ਬਸ ਗੋਡਿਆਂ ਦੀਆਂ ਕਸਰਤਾਂ। ਹੁਣ ਉਸ ਤੋਂ ਬਾਅਦ ਆਪਾਂ ਇੱਕ ਹੋਰ ਤੁਹਾਨੂੰ ਜ਼ਰੂਰੀ ਐਕਸਰਸਾਈਜ਼ ਦੱਸਣ ਲੱਗੇ ਹਾਂ।
ਜਿਹੜੀ ਮੇਨ ਗੱਲ ਹੈ, ਉਹ ਤੁਸੀਂ ਜਿੰਨੀ ਕੁ ਤੁਹਾਤੋਂ ਸੈਰ ਹੋਏਗੀ, ਤੁਸੀਂ ਸੈਰ ਕਰਨ ਦੀ ਕੋਸ਼ਿਸ਼ ਕਰਨੀ, ਚਾਹੇ ਤੁਹਾਤੋਂ 5 ਕਦਮ ਹੀ ਚੱਕੇ ਜਾਂਦੇ ਆ। ਤੁਸੀਂ ਇੱਕ ਕੁਰਸੀ ਕਮਰੇ ਦੇ ਇੱਕ ਖੁੰਝੇ 'ਚ ਰੱਖ ਲਓ, ਇੱਕ ਦੂਸਰੇ ਖੁੰਝੇ 'ਚ ਰੱਖ ਲਓ। ਉਸ ਕੁਰਸੀ ਤੋਂ ਉੱਠੋ, ਦੂਸਰੀ ਕੁਰਸੀ 'ਤੇ ਬੈਠੋ, ਉਸ ਕੁਰਸੀ ਤੋਂ ਉੱਠੋ, ਦੂਸਰੀ ਕੁਰਸੀ 'ਤੇ ਬੈਠੋ। ਹੁਣ ਜਿਹੜੀ ਮੇਨ ਕਸਰਤ ਹੈ ਸਭ ਤੋਂ ਜ਼ਰੂਰੀ, ਉਹ ਤੁਹਾਨੂੰ ਕੁਰਸੀ 'ਤੇ ਹੀ ਕਰਕੇ ਦਿਖਾਉਣ ਲੱਗੇ। ਤੁਸੀਂ ਕੁਰਸੀ ਦੇ ਢੋਲ ਲਾ ਕੇ ਨਹੀਂ, ਕੁਰਸੀ ਤੋਂ ਥੋੜ੍ਹਾ ਜਿਹਾ ਅੱਗੇ ਆ ਜਾਓਗੇ ਇਸ ਜਗ੍ਹਾ 'ਤੇ, ਔਰ ਆਪਾਂ ਇੱਥੇ ਸਿਟ ਟੂ ਸਟੈਂਡ ਕਰਨ ਦੀ ਕੋਸ਼ਿਸ਼ ਕਰਾਂਗੇ। ਹੌਲੀ ਕਿਤੇ ਖੜ੍ਹੇ ਹੋਣਾ, ਹੱਥ ਫੜ ਕੇ, ਔਰ ਫਿਰ ਬੈਠ ਜਾਣਾ। ਬਸ ਧਿਆਨ ਰਹੇ ਪਿੱਛੇ ਕੁਰਸੀ ਨੂੰ ਸਪੋਰਟ ਲੱਗੀ ਹੋਵੇ, ਤੁਸੀਂ ਗਿਰ ਨਾ ਜਾਓ। ਦੇਖੋ ਧਿਆਨ ਨਾਲ, ਫਿਰ ਉੱਠੇ, ਫਿਰ ਬੈਠ ਜਾਣਾ। ਅਗਰ ਤੁਹਾਡੇ ਗੋਡੇ ਕੰਮ ਨਹੀਂ ਕਰਦੇ, ਤੁਹਾਡਾ ਲੱਕ ਕੰਮ ਨਹੀਂ ਕਰਦਾ, ਤੁਸੀਂ ਵਾਕਰ ਰੱਖ ਲਓ, ਵਾਕਰ ਦੇ ਸਹਾਰੇ ਖੜ੍ਹੇ ਹੋਵੋ ਔਰ ਵਾਕਰ ਦੇ ਸਹਾਰੇ ਬੈਠ ਜਾਓ। ਇਹ ਬਹੁਤ ਹੀ ਜ਼ਰੂਰੀ ਕਸਰਤ ਆ। ਔਰ ਕਿਸੇ ਵੀ ਬਜ਼ੁਰਗ ਨਾਲ ਤੁਸੀਂ ਧੱਕਾ ਨਹੀਂ ਕਰਨਾ ਵੀ ਹਾਂ ਤੁਸੀਂ ਇਹ ਕਸਰਤਾਂ ਕਰੋ। ਅਗਰ ਉਹਨਾਂ ਦਾ ਮਨ ਹੋਏਗਾ ਉਹ ਆਪਣੇ ਆਪ ਕਰਨਗੇ, ਕਿਉਂਕਿ ਇਹ ਨਾ ਹੋਵੇ ਤੁਸੀਂ ਸਾਡੀ ਕਸਰਤਾਂ ਕਰਕੇ ਤੁਸੀਂ ਉਹਨਾਂ ਨੂੰ ਫੋਰਸ ਕਰੋ ਵੀ ਤੁਸੀਂ ਇਹ ਕਸਰਤਾਂ ਕਰੋ, ਕਰੋ, ਕਰੋ। ਅਗਰ ਉਹਨਾਂ ਦਾ ਦਿਲ ਹੋਏਗਾ ਤਾਂ ਉਹ ਆਪਣੇ ਆਪ ਕਰਨਗੇ। ਔਰ ਉਹਨਾਂ ਨੂੰ ਪ੍ਰੋਪਰ ਡਾਈਟ ਦਿਓ, ਸੀਜ਼ਨਲ ਫਰੂਟ ਦਿਓ, ਸੀਜ਼ਨਲ ਉਹਨਾਂ ਨੂੰ ਆਪਾਂ ਦੁੱਧ ਤਾਂ ਚਲੋ ਸੀਜ਼ਨਲ ਨਹੀਂ ਹੁੰਦਾ, ਪਰ ਸੀਜ਼ਨਲ ਫਰੂਟ ਦਿਓ। ਰਾਤ ਨੂੰ ਸੌਣ ਵੇਲੇ ਦੁੱਧ ਜ਼ਰੂਰ ਦਿਓ ਅਗਰ ਉਹਨਾਂ ਨੂੰ ਸ਼ੂਗਰ ਨਹੀਂ ਹੈ, ਔਰ ਤੁਸੀਂ ਉਹਨਾਂ ਨੂੰ ਨਾਲ ਦੀ ਨਾਲ ਸਵੇਰੇ ਦਹੀਂ ਵੀ ਦਿਆ ਕਰੋ। ਔਰ ਉਹਨਾਂ ਦੀ ਰਾਤ ਨੂੰ ਸੌਣ ਵੇਲੇ ਕਿਸੇ ਵੀ ਤੇਲ ਨਾਲ, ਕਿਸੇ ਵੀ ਕਰੀਮ ਨਾਲ ਹਲਕੀ ਹਲਕੀ ਮਾਲਿਸ਼ ਕਰ ਦਿਆ ਕਰੋ। ਉਹ ਤੁਹਾਨੂੰ ਬਲੈਸਿੰਗਸ ਤਾਂ ਦੇਣਗੇ ਦੇਣਗੇ, ਔਰ ਉਹਨਾਂ ਨੂੰ ਨੀਂਦ ਬਹੁਤ ਜ਼ਿਆਦਾ ਸੋਹਣੀ ਆਏਗੀ। ਸੋ ਇਹ ਸਨ ਆਸਾਨ ਕਸਰਤਾਂ। ਅਗਰ ਤੁਸੀਂ 60 ਸਾਲ, 70 ਸਾਲ, 80 ਸਾਲ, 90 ਸਾਲ, 100 ਸਾਲ ਤੋਂ ਬਾਅਦ ਵੀ ਤੰਦਰੁਸਤ ਰਹਿਣਾ ਚਾਹੁੰਦੇ ਹੋ ਤਾਂ ਤੁਸੀਂ ਇਹ ਕਸਰਤਾਂ ਕਰਨੀਆਂ ਸ਼ੁਰੂ ਕਰ ਦਿਓ। ਤੁਸੀਂ ਦੇਖੋਗੇ ਤੁਹਾਡੇ ਦੇ ਵਿੱਚ ਬਹੁਤ ਜ਼ਿਆਦਾ ਤਾਕਤ ਆ ਜਾਏਗੀ। ਔਰ ਅਗਰ ਤੁਸੀਂ ਆਪਣੇ ਦਾਦਾ ਦਾਦੀ, ਆਪਣੇ ਨਾਨਾ ਨਾਨੀ, ਆਪਣੇ ਮੰਮੀ ਡੈਡੀ ਜਾਂ ਆਪਣੇ ਤੁਸੀਂ ਬਜ਼ੁਰਗਾਂ ਨੂੰ ਇਹ ਕਸਰਤਾਂ ਕਰਾਉਂਗੇ ਤਾਂ ਉਹ ਵੀ ਬਹੁਤ ਜ਼ਿਆਦਾ ਖੁਸ਼ੀ ਮਹਿਸੂਸ ਕਰਨਗੇ ਔਰ ਤੰਦਰੁਸਤ ਮਹਿਸੂਸ ਕਰਨਗੇ। ਮਿਲਾਂਗੇ ਜਲਦ ਇੱਕ ਨਵੇਂ ਟੌਪਿਕ, ਇੱਕ ਨਵੀਂ ਵੀਡੀਓ ਨਾਲ। ਟਿਲ then ਤੁਸੀਂ ਸਾਰੇ ਜਾਣੇ ਆਪਣਾ ਧਿਆਨ ਰੱਖਿਓ ਜੀ। ਸਤਿ ਸ਼੍ਰੀ ਅਕਾਲ ਜੀ।